ਪੁਲਿਸ ਦੇ ਚਾਰ ਬੰਦੇ ਚੱਕ ਕੇ ਬਿਨਾਂ ਨੰਬਰ ਵਾਲੀ ਗੱਡੀ ਦੇ ਵਿੱਚ ਤੇ ਬੰਦਾ ਚੱਕ ਕੇ ਲੈ ਗਏ ਸੀ, ਕੁੱਟ-ਕੁੱਟ ਕੇ ਲੈ ਕੇ ਗਏ ਇੱਥੋਂ ਮੰਨ ਲਓ।
ਉੱਥੇ ਜਦੋਂ ਫਤਿਹਗੜ੍ਹ ਥਾਣੇ ਤੋਂ ਉਰਾਂ ਹੀ ਇਹਨਾਂ ਨੇ ਮੇਰੀਆਂ ਅੱਖਾਂ ਵੀ ਬੰਨ੍ਹਤੀਆਂ ਤੇ ਮੈਨੂੰ ਵਾੜ ਕੇ ਅੰਦਰ ਤੇ ਗਾਂਹ ਜਿੱਥੇ ਆਪ ਪੈਂਦੇ ਆ ਤਾਂ ਥੱਲੇ ਨਹੀਂ ਮੈਨੂੰ 2 ਦਿਨ ਤਾਰਿਆ ਉਹਨਾਂ ਨੇ। ਉੱਥੇ ਹੀ ਮੈਨੂੰ ਕਹਿੰਦੇ ਵੀ ਹਾਂ ਤੂੰ ਦੱਸ ਵੀ ਬੰਦੇ ਦੱਸ ਦੇ ਕਿੱਥੇ ਆ। ਮੈਂ ਵੀ ਬੰਦੇ ਨਹੀਂ ਮੈਨੂੰ ਪਤਾ, ਜੇ ਮੈਨੂੰ ਪਤਾ ਹੁੰਦੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਕੋਈ ਗੱਲ ਹੋਈ, ਫੋਨ ਚੈੱਕ ਕੀਤਾ ਤੇ ਉਦੋਂ ਬਾਅਦ ਤਲੀਆਂ ਕੁੱਟੀਆਂ ਇਹਨਾਂ ਨੇ ਮੇਰੀਆਂ। ਫੇਰ ਮੈਨੂੰ ਕਹਿੰਦੇ ਵੀ ਤੈਨੂੰ ਸੀਆਈ ਕੋਲ ਮੋਗੇ ਲੈ ਕੇ ਜਾਵਾਂਗੇ। ਫੇਰ ਮੈਂ ਉਹਨਾਂ ਨਾਲ ਮਿੰਨਤਾਂ ਕੱਢਦਾ ਵੀ ਮੈਂ ਕਿਹਾ ਤੁਸੀਂ ਮੇਰੀ ਇੱਕ ਵਾਰੀ ਘਰੇ ਤਾਂ ਗੱਲ ਕਰਾ ਦਿਓ। ਫੇਰ ਕਹਿਣ ਲੱਗ ਗਏ 2 ਲੱਖ ਰੁਪਏ ਦੇ ਦੂੰਗਾ, ਛੱਡ ਦਾਂਗੇ।
ਉੱਥੇ ਕੋਈ ਬੰਦਾ ਬੁੰਦਾ ਘੱਲਿਆ, ਫੇਰ ਅਸੀਂ ਮੁੰਡਾ ਵੇਖਿਆ, ਉਹਨਾਂ ਨੇ ਇਹਨਾਂ ਜਵਾਕਾਂ ਤੋਂ 2 ਲੱਖ ਮੰਗਦੇ, 50,000 ਦੇ ਕੇ ਉਹਨਾਂ ਨੂੰ ਜਵਾਕ ਲੈ ਕੇ ਆਏ। ਕੱਚੇ ਜ਼ਮਾਨਤ ਤੇ ਹੁਣ ਦੋ ਮੁਕੱਦਮਿਆਂ 'ਚ ਨਾਂ ਆ ਗਿਆ ਜੀ। ਐਡਾ ਉਹ ਕਿੱਡਾ ਕ੍ਰਿਮੀਨਲ ਸੀ ਸਾਡਾ, ਇਹਨਾਂ ਦਾ ਫਰਜ਼ ਨਹੀਂ ਬਣਦਾ ਜੀ ਪੰਚਾਇਤ ਨੂੰ ਦੱਸਣ ਦਾ, ਕੋਈ ਚੌਕੀਦਾਰ।
ਇਹ ਬਾਈ ਹੁਣ ਸਾਰਾ ਜਿਹੜਾ ਸਿਸਟਮ ਹੈ ਪੁਲਿਸ ਦੇ ਹੱਥ ਦੇ ਵਿੱਚ ਦੇ ਚੁੱਕੀਆਂ ਸਰਕਾਰਾਂ। ਸਰਕਾਰਾਂ ਦੇ ਹੱਥ 'ਚ ਕੁਛ ਨਹੀਂ, ਪੁਲਿਸ ਜੋ ਜਿਵੇਂ ਮਰਜ਼ੀ ਕਰ ਲੇ। ਇਹ ਜਾਣ ਬੁੱਝ ਕੇ ਇਹ ਦਿੱਲੀ ਕਰਵਾ ਰਹੀ ਆ। ਸਾਰਾ ਸਾਨੂੰ ਪਤਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਇਹ ਪੁਲਿਸ ਨੂੰ ਜਿਹੜੀਆਂ ਖੁੱਲੀਆਂ ਵਾਰਾਂ ਇਹਨਾਂ ਦੀਆਂ ਕਰਤੀਆਂ ਵੀ ਜੋ ਤੁਸੀਂ ਮਰਜ਼ੀ ਕਰੋ, ਮਾਰੋ, ਜੋ ਛੱਡੋ, ਜੋ ਮਰਜ਼ੀ ਕਰੋ, ਇਹ ਪੁਲਿਸ ਉਹੀ ਕਰ ਰਹੀ ਆ। ਸਾਨੂੰ ਤਾਂ ਇਹ ਵੀ ਖਤਰਾ ਵੀ ਜਿਹੜੇ ਹੁਣ ਅਸੀਂ ਅੱਜ ਬੋਲ ਰਹੇ ਆ, ਕੱਲ ਨੂੰ ਸਾਡੇ ਤੇ ਵੀ ਕੋਈ ਪਰਚੇ ਪਾ ਸਕਦੀ ਆ। ਇਹ 50,000 ਰੁਪਿਆ ਪੁਲਿਸ ਨੇ ਲਿਆ, ਜਦੋਂ 50,000 ਰੁਪਿਆ ਦੇਤਾ ਉਦੋਂ ਇਹ ਸਹੀ ਹੋ ਗਿਆ ਜਮਾ।
ਉਦੋਂ ਸਹੀ ਹੋ ਗਿਆ।
50,000 ਰੁਪਿਆ ਜਦੋਂ ਦੇਤਾ, ਜਦੋਂ ਪੈਸੇ ਨਹੀਂ ਦਿੱਤੇ ਸੀ ਉਦੋਂ ਇਹ ਕ੍ਰਿਮੀਨਲ ਸੀ, ਇਹ ਨਸ਼ੇੜੀ, ਜੋ ਵੀ ਮਰਜ਼ੀ ਲਿਖਦੇ ਨੇ ਉੱਥੇ ਲਿਖਣਾ ਹੀ ਆ ਉਹਨਾਂ ਨੇ। ਤਾਂ ਮਾੜੀ ਜੀ ਗੱਲ ਕਰਕੇ ਤੁਰ ਗਏ ਆ ਵੀ ਸਾਥੋਂ ਗਲਤੀ ਹੋ ਗਈ, ਚਲੋ ਗਲਤੀ ਦੇ ਨਾਲ ਉਹ ਗਲਤੀ ਜੇ ਇਹਦੇ ਮਾਂ ਨੂੰ ਅਟੈਕ ਆ ਜਾਂਦਾ ਜਾਂ ਇਹਦੇ ਪਿਓ ਨੂੰ ਅਟੈਕ ਆ ਜਾਂਦਾ, ਕੌਣ ਜ਼ਿੰਮੇਵਾਰ ਸੀ?
23 ਤਰੀਕ ਨੂੰ ਬਾਈ ਜੀ ਰਾਤ ਨੂੰ 8:30 ਵਜੇ ਦੀ ਗੱਲ ਆ।
ਚੁੱਪ ਬਾਈ ਚੁੱਪ।
ਇੱਕ ਮਿੰਟ। 23 ਤਰੀਕ ਨੂੰ ਰਾਤ ਨੂੰ 8:30 ਵਜੇ, 8:40 ਦੀ ਗੱਲ ਹੈ, ਜਦੋਂ ਮੈਨੂੰ ਇਹਨਾਂ ਨੇ ਬੁਲਾਇਆ ਗਿਆ। ਉਦੋਂ ਪਹਿਲਾਂ ਪੁਲਿਸ ਦੇ ਚਾਰ ਬੰਦੇ ਚੱਕ ਕੇ ਬਿਨਾਂ ਨੰਬਰ ਵਾਲੀ ਗੱਡੀ ਦੇ ਵਿੱਚ ਤੇ ਬੰਦਾ ਚੱਕ ਕੇ ਲੈ ਗਏ ਸੀ, ਕੁੱਟ-ਕੁੱਟ ਕੇ ਲੈ ਕੇ ਗਏ ਇੱਥੋਂ ਮੰਨ ਲਓ।
ਕੁੱਟ ਕੇ ਲੈ ਗਏ ਆ।
ਹਾਂਜੀ ਹਾਂਜੀ।
ਇਹ ਵਰਦੀ 'ਚ ਸੀ ਤੇ ਸਿਵਲ 'ਚ?
ਸਿਵਲ 'ਚ, ਸਿਵਲ 'ਚ। ਅਸੀਂ ਇਹਨਾਂ ਨੂੰ ਵੀਡੀਓ ਵੀ ਦੇ ਚੁੱਕੇ ਹਾਂ ਜੀ ਸਾਰਾ ਕੁਝ। ਬੰਦੇ ਇਹ ਕਹਿੰਦੇ ਬੰਦੇ ਸਾਨੂੰ ਤਾਂ ਹੁਣ ਸਾਰਾ ਕੁਝ ਦੀਂਹਦਾ ਜੀ। ਹਾਂਜੀ।
ਜਦੋਂ ਲੈ ਕੇ ਆਂਦੇ ਆ ਉਸ ਤੋਂ ਬਾਅਦ ਫਿਰ ਕੀ ਕਾਰਵਾਈ ਕਰੀ ਤੁਸੀਂ?
ਅਸੀਂ ਤਾਂ ਕਾਰਵਾਈ ਐਸਐਚਓ ਨੂੰ ਪੁੱਛਿਆ ਹੁੰਦੇ ਸਾਨੂੰ ਨਹੀਂ ਪਤਾ, ਏਐਸਆਈ ਨੂੰ ਪੁੱਛਿਆ ਸਾਨੂੰ ਨਹੀਂ ਪਤਾ, ਡੀਐਸਪੀ ਨੂੰ ਪੁੱਛਿਆ ਸਾਨੂੰ ਨਹੀਂ ਪਤਾ, ਐਸਐਸਪੀ ਆਂਦੀ ਸਾਨੂੰ ਨਹੀਂ ਪਤਾ ਜੀ। ਅਸੀਂ ਤਾਂ ਫਿਰ ਕੱਲ ਹੁਣ ਮਾਰ ਕੇ ਮਨਿੰਦਰ ਕਿਹਾ ਤੋਂ ਪੱਤਰਕਾਰ ਤੋਂ ਵੀਡੀਓ ਪਾਈ, ਫਿਰ ਮੰਨ ਲਓ ਸਾਡੇ ਬਰਾੜ ਨੇ ਪਾਈ, ਫਿਰ ਅਸੀਂ ਫੇਰ ਜਾ ਕੇ ਕੋਈ ਸਾਡਾ ਮਾੜਾ ਮੋਟਾ ਵਾਹ ਉੱਲਾ ਹੋਇਆ। ਉੱਥੇ ਜਾ ਕੇ ਜਵਾਕ ਜਦੋਂ ਕੱਲ ਨੂੰ ਕਿਸੇ ਆਸੇ ਪਾਸੇ ਤੋਂ ਮੰਨ ਲਓ ਵੀ ਅਸੀਂ ਤੁਰਦੇ ਫਿਰਦੇ ਚਲੋ ਜਾਣ ਆਉਣ ਵਾਲੇ ਬੰਦੇ ਆ, ਜਵਾਕਾਂ ਨੇ ਗਾਂਹ ਦੀ ਗਾਂਹ ਚਲੋ ਮੰਨ ਲਓ ਕੱਢ ਕੇ ਬੰਦਿਆਂ ਦੀ ਵੈਲ ਕੀਤੀ ਵੀ ਕਿੱਥੇ ਕਿੱਥੇ ਬੰਦੇ ਚੱਕੇ ਆ। ਫੇਰ ਜਾ ਕੇ ਸਾਨੂੰ ਪੰਜ ਤੂਰ ਥਾਣਾ ਇੱਥੇ ਫਤਿਹਗੜ੍ਹ ਪੰਜ ਤੂਰ, ਉੱਥੇ ਕੋਈ ਬੰਦਾ ਬੁੰਦਾ ਘੱਲਿਆ, ਫੇਰ ਅਸੀਂ ਮੁੰਡਾ ਵੇਖਿਆ, ਉਹਨਾਂ ਨੇ ਇਹਨਾਂ ਜਵਾਕਾਂ ਤੋਂ 2 ਲੱਖ ਮੰਗਦੇ, 50,000 ਦੇ ਕੇ ਉਹਨਾਂ ਨੂੰ ਜਵਾਕ ਲੈ ਕੇ ਆਏ ਜੀ। ਹਾਂਜੀ।
ਨਹੀਂ, ਉਹਨੂੰ ਪੁੱਛਿਆ ਨਹੀਂ ਵੀ ਇਹ ਕਾਹਦੇ ਚ ਲੈ ਕੇ ਆਂਦਾ ਤੁਸੀਂ ਚੱਕ
ਇਹ ਹੁਣ ਆ ਦੱਸੀ ਜਾਂਦੇ ਜੀ ਤੁਹਾਡੇ ਸਾਹਮਣੇ, ਕਿਤੇ ਤਾਂ ਕਹਿੰਦੇ ਕਿਸੇ ਦੀ ਜ਼ਮਾਨਤ ਆ ਜੀ, ਕਦੇ ਕੁਛ ਕਹਿ ਦਿੰਦੇ ਜੀ, ਕਦੇ ਕੁਛ। ਦੋ ਮੁਕੱਦਮੇ ਹੁਣ ਪਹਿਲਾਂ ਤਾਂ ਕੱਚੇ ਜ਼ਮਾਨਤ ਤੇ ਹੁਣ ਦੋ ਮੁਕੱਦਮਿਆਂ 'ਚ ਨਾਂ ਆ ਗਿਆ ਜੀ। ਐਡਾ ਉਹ ਕਿੱਡਾ ਕ੍ਰਿਮੀਨਲ ਸੀ ਸਾਡਾ, ਇਹਨਾਂ ਦਾ ਫਰਜ਼ ਨਹੀਂ ਬਣਦਾ ਜੀ ਪੰਚਾਇਤ ਨੂੰ ਦੱਸਣ ਦਾ, ਕੋਈ ਚੌਕੀਦਾਰ, ਕੋਈ ਮੰਨ ਲਾ ਥਾਣੇ ਦੀ ਜੈਲ ਨੂੰ, ਇਹਨਾਂ ਨੂੰ ਕਿਸੇ ਨੂੰ ਕੋਈ ਪਤਾ ਨਹੀਂ ਜੀ ਬੰਦਾ ਲੈ ਕੇ ਚੱਲੇ।
ਰਾਤ ਨੂੰ ਜਦੋਂ ਪਿੰਡ ਦੇ ਵਿੱਚ ਬੰਦਾ ਲੈਣ ਜਾਂਦੇ ਆ, ਸਰਪੰਚ ਜਾਂ ਚੌਕੀਦਾਰ ਨੂੰ ਨਾਲ ਜਾਣਾ ਪੈਂਦਾ।
ਹਾਂਜੀ, ਇੱਥੇ ਕਿਸੇ ਨੂੰ ਕੋਈ ਨਹੀਂ ਜੀ, ਇਹਨਾਂ ਨੇ ਤਾਂ ਸਾਨੂੰ ਵੇਟ ਨਹੀਂ ਕੀਤੀ ਜੀ।
ਦੇਖੋ, ਮੰਨ ਲਓ ਮੇਰਾ ਜਿਵੇਂ ਉਹ ਸਾਹਮਣੇ ਘਰ ਆ, ਇੰਨੀ ਵਾਟ ਘਰ ਆ, ਉਧਰੋਂ ਆਉਣ ਆਉਣ ਤੇ ਇੰਨੇ ਟਾਈਮ 'ਚ ਇਹ ਬੰਦਾ ਲੈ ਕੇ ਭੱਜ
ਆਮ ਤੌਰ ਤੇ ਪੁਲਿਸ ਦੱਸ ਕੇ ਜਾਂਦੀ ਹੈ, ਅਸੀਂ ਫਲਾਣੇ ਥਾਣੇ ਚੋਂ ਆਏ, ਲੈ ਕੇ ਚੱਲੇ ਤੇ ਤੁਸੀਂ ਆ ਜਾਓ ਪਿੱਛੇ।
ਕੁਛ ਨਹੀਂ ਜੀ, ਕੁਛ ਵੀ ਨਹੀਂ, ਭੋਰਾ ਸਾਨੂੰ ਕੁਛ ਵੀ ਨਹੀਂ ਦੱਸਿਆ। ਇਹ 84 ਵਾਲਾ ਦੌਰ ਬਣਾ ਚੁੱਕੇ ਆ ਜੀ। ਹਾਂ, ਬਸ ਇੰਨਾ ਕਿ ਹਾਂ ਜੀ।
ਇਹ 84 ਚ ਵੀ ਇਦਾਂ ਹੀ ਸੀ ਜਦੋਂ ਮੁੰਡਿਆਂ ਨੂੰ, ਨੌਜਵਾਨਾਂ ਨੂੰ ਪੁਲਿਸ ਘਰੋਂ ਚੱਕ ਕੇ ਲੈ ਜਾਂਦੀ ਸੀ।
ਹਾਂ, ਇਹੀ ਹਾਲ ਹੋਣਾ
ਇਹ ਬਾਈ ਹੁਣ ਸਾਰਾ ਜਿਹੜਾ ਸਿਸਟਮ ਹੈ ਪੁਲਿਸ ਦੇ ਹੱਥ ਦੇ ਵਿੱਚ ਦੇ ਚੁੱਕੀਆਂ ਸਰਕਾਰਾਂ। ਸਰਕਾਰਾਂ ਦੇ ਹੱਥ 'ਚ ਕੁਛ ਨਹੀਂ, ਪੁਲਿਸ ਜੋ ਜਿਵੇਂ ਮਰਜ਼ੀ ਕਰ ਲੇ। ਐਂ 84 ਦੇ ਵਿੱਚ ਪਹਿਲਾਂ ਵੀ ਇਹਨਾਂ ਦਾ ਇੱਕ ਬੰਦਾ 84 ਦੇ ਦੌਰ ਦੇ ਵਿੱਚ।
ਨਹੀਂ ਨਹੀਂ, ਉਹ ਤੋਂ ਬਾਅਦ ਦੀ ਗੱਲ ਆ ਉਹ।
84 ਤੋਂ ਬਾਅਦ 92 93 ਦੀ ਗੱਲ ਆ।
ਭਤੀਜਾ ਸਾਡਾ ਗਿਆ ਵਾ, ਉਹ ਅਜੇ ਤਾਈਂ ਨਹੀਂ ਆਇਆ ਸਾਡੇ ਘਰੇ।
ਉਹ ਵੀ ਹਜੇ ਤਾਈਂ ਨਹੀਂ ਇੱਥੇ ਆਇਆ। ਤੇ ਹੋਰ ਵੀ ਸਾਡੇ ਪਿੰਡ ਚੋਂ ਦੋ ਤਿੰਨ ਬੰਦੇ ਗਾਇਬ ਆ, ਹਜੇ ਤੱਕ ਨਹੀਂ ਉੱਥੇ ਆਏ।
ਤੇ ਸਾਨੂੰ ਤਾਂ ਇਹੀ ਡਰ ਹੁਣ ਸੀ।
ਉਹੀ ਮਸਲਾ ਹੁਣ ਦੁਬਾਰੇ ਮਾਹੌਲ ਜਿਹੜਾ ਪੰਜਾਬ ਦਾ ਇਹ ਜਾਣ ਬੁੱਝ ਕੇ ਇਹ ਦਿੱਲੀ ਕਰਵਾ ਰਹੀ ਆ। ਸਾਰਾ ਸਾਨੂੰ ਪਤਾ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਪਰ ਇਹ ਸਰਕਾਰਾਂ ਜਿਹੜੀਆਂ ਕੋਈ ਸਾਡੀਆਂ ਸਰਕਾਰਾਂ ਨਹੀਂ, ਇਹ ਸਾਰੀਆਂ ਦਿੱਲੀ ਦੇ ਨਾਲ ਰਲੀਆਂ ਹੋਈਆਂ। ਇਹ ਪੰਜਾਬੀਆਂ ਨਾਲ ਧੱਕਾ ਹੁੰਦਾ ਤੇ ਹੁੰਦਾ ਆਊਗਾ ਜਿੰਨਾ ਚਿਰ ਪੰਜਾਬੀ ਇਕੱਠੇ ਨਹੀਂ ਹੁੰਦੇ। ਇਹ ਆਪਾਂ ਆਪਦੇ ਮਤਭੇਦ ਛੱਡ ਕੇ ਜਿੰਨਾ ਚਿਰ ਆਪਾਂ ਇਕੱਠ ਏਕਾ ਨਹੀਂ ਕਰਦੇ ਨਾ, ਓਨਾ ਚਿਰ ਐਂ ਇਹ ਮੁੰਡੇ ਪਿੰਡਾਂ 'ਚੋਂ ਚੱਕੇ ਜਾਣਗੇ ਤੇ ਗੈਂਗਸਟਰ ਕਹਿ ਕੇ ਮਾਰੇ ਜਾਣਗੇ ਜਾਂ ਨਸ਼ੇ ਦੇ ਵਪਾਰੀ ਕਹਿ ਕੇ ਮਾਰੇ ਜਾਣਗੇ। ਇਹ ਪੁਲਿਸ ਨੂੰ ਜਿਹੜੀਆਂ ਖੁੱਲ੍ਹੀਆਂ ਵਾਰਾਂ ਇਹਨਾਂ ਦੀਆਂ ਕਰਤੀਆਂ ਵੀ ਜੋ ਤੁਸੀਂ ਮਰਜ਼ੀ ਕਰੋ, ਮਾਰੋ, ਜੋ ਛੱਡੋ, ਜੋ ਮਰਜ਼ੀ ਕਰੋ, ਇਹ ਪੁਲਿਸ ਉਹੀ ਕਰ ਰਹੀ ਆ। ਹੁਣ ਆਹ ਗੋਨਿਆਣੇ ਦੇ ਵਿੱਚ ਕੀ ਹੋਏ, ਨੌਜਵਾਨ ਕਿੰਨਾ ਸੋਹਣਾ ਮੁੰਡਾ ਮਾਰਤਾ ਸੀ ਉਹ ਆਪ, ਕੱਲ੍ਹ ਹੋਰ ਮਾਰੇ ਇੱਧਰ ਜੀਰੇ ਵਾਲੇ ਤਿੰਨ ਗੈਂਗਸਟਰ ਕਹਿ ਕੇ ਬੰਦੇ ਮਾਰੀ ਜਾਂਦੇ ਆ। ਇਹ ਕੋਈ ਬਈ ਚੱਕਰ ਨਹੀਂ, ਇਹ ਪੁਲਿਸ ਦੀਆਂ ਜਿਹੜੀਆਂ ਇਹਨਾਂ ਨੇ ਵਾਰਾਂ ਖੁੱਲ੍ਹੀਆਂ ਕਰਤੀਆਂ, ਜੋ ਪੁਲਿਸ ਦੀ ਮਰਜ਼ੀ ਆਊ। ਹੁਣ ਸਾਨੂੰ ਤਾਂ ਇਹ ਵੀ ਖਤਰਾ ਵੀ ਜਿਹੜੇ ਹੁਣ ਅਸੀਂ ਅੱਜ ਬੋਲ ਰਹੇ ਹਾਂ, ਕੱਲ੍ਹ ਨੂੰ ਸਾਡੇ ਤੇ ਵੀ ਕੋਈ ਪਰਚੇ ਪਾ ਸਕਦੇ ਆ ਇਹ। ਸਾਨੂੰ ਇਹ ਖਤਰਾ, ਇਸ ਕਰਕੇ ਅਸੀਂ ਕਹਿੰਦੇ ਆ ਵੀ ਸਾਰਾ ਇਕੱਠ ਰਹੋ ਇਕੱਠੇ ਜਿੰਨਾ ਚਿਰ ਠੀਕ ਆ। ਮਤਭੇਦ ਪਿੰਡਾਂ 'ਚ ਹੁੰਦੇ ਆ ਅੱਡੋ ਅੱਡ ਪਾਰਟੀਆਂ ਦੇ, ਉਹ ਰੱਖੋ ਆਪਦੇ, ਪਰ ਜਦੋਂ ਕੋਈ ਇਹੋ ਜਿਹਾ ਮਸਲਾ ਆਉਂਦਾ ਉਸ ਰੂਪ 'ਚ ਜਿਵੇਂ ਅੱਜ ਇਕੱਠ ਵਿਖਾਇਆ, ਇਕੱਠ ਵਿਖਾ ਕੇ ਜਿੰਨਾ ਚਿਰ ਉਹਨਾਂ ਨੂੰ ਸਸਪੈਂਡ ਨਹੀਂ ਕਰਦੇ, 50,000 ਰੁਪਈਆ ਪੁਲਿਸ ਨੇ ਲਿਆ, ਜਦੋਂ 50,000 ਰੁਪਈਆ ਦੇਤਾ ਉਦੋਂ ਇਹ ਨੱਕਾ ਹੋ ਗਿਆ, ਉਦੋਂ ਇਹ ਸਹੀ ਹੋ ਗਿਆ ਜਮਾ 50,000 ਰੁਪਈਆ ਜਦੋਂ ਦੇਤਾ।
ਉਦੋਂ ਸਹੀ ਹੋ ਗਿਆ।
ਜਦੋਂ ਪੈਸੇ ਨਹੀਂ ਦਿੱਤੇ ਸੀ ਉਦੋਂ ਇਹ ਕ੍ਰਿਮੀਨਲ ਸੀ, ਇਹ ਨਸ਼ੇੜੀ, ਜੋ ਵੀ ਮਰਜ਼ੀ ਲਿਖਦੇ ਨੇ ਉੱਥੇ ਲਿਖਣਾ ਹੀ ਆ ਉਹਨਾਂ ਨੇ, ਕਿਉਂਕਿ ਉਹਨਾਂ ਦੇ ਹੱਥ 'ਚ ਕਾਨੂੰਨ ਨੇ, ਪੁਲਿਸ ਨੇ ਦੇਤਾ।
ਦੱਸ ਹੀ ਗਏ ਸਾਹਮਣੇ, ਕਹਿ ਗਿਆ ਉਹ ਆਂਦੇ ਵੀ ਇਦੋਂ ਤਾਂ ਫਿਰ ਅਸੀਂ ਇਹਦੇ ਤੇ ਪਰਚਾ ਪਰਚਾ
ਅਸੀਂ ਪਾ ਹੀ ਦਿੰਦੇ ਤੂੰ ਤਾਂ
ਹਾਂ ਹਾਂ, ਇਹ ਮਿਲੀ ਜੁਲੀ ਭੁਗਤਾ ਸਾਰੀ ਆ।
ਪਾ ਦਿੰਦੇ ਤੇ ਪਰਚਾ ਪਾ ਕੇ ਤੈਨੂੰ ਅੰਦਰ ਕਰ ਦਿੰਦੇ, ਉਹ ਠੀਕ ਸੀਗਾ।
ਪਹਿਲਾਂ ਇਹਨੇ ਤੇ ਇਹ ਆ ਦੇਖੋ, ਆ ਗੁਰਮੀਤ ਸਿੰਘ ਤੇ ਹੋਇਆ ਜੀ, ਇਹਦਾ ਨਾਂ ਲਿਖਿਆ ਨਸ਼ੇ ਵੇਚਦਾ, ਚਿੱਟੇ 'ਚ ਰੋਜ਼ ਕੁੱਟ ਕੁੱਟ ਖਾਣ ਵਾਲੇ ਚਾਲੇ ਆਪ ਕਰਦਾ ਰਿਹਾ ਹੁਣ ਤੱਕ, ਲੋਕਾਂ ਦੇ ਮਗਰ ਜਾਂਦਾ ਰਿਹਾ ਤੇ
ਹਾਂ।
ਨਸ਼ੇ ਰੋਕਦੇ ਰਹੇ।
ਚਿੱਟੇ 'ਚ ਇਹਦਾ ਤਸਕਰ ਦਾ ਨਾਂ ਆਇਆ ਵਾ। ਵੇਖੋ, ਫਿਰ ਇਹਨਾਂ ਨੇ ਸਾਡੇ ਤੋਂ ਦੁਆਰੇ ਕੱਢਿਆ ਵੀ SHO ਨੇ ਸੱਦ ਕੇ ਤੇ ਡੀਐਸਪੀ ਨੇ ਸੱਦ ਕੇ।
ਇਹ ਸਰਪੰਚਾਂ ਤੇ ਕਿਉਂ ਦਬਾਅ ਪੈ ਰਿਹਾ?
ਆਹ ਸੱਦ ਲਓ ਇਹਨੂੰ, ਪੁੱਛੋ ਇਹਨੂੰ ਨਾ।
ਨਹੀਂ, ਜਿਹੜਾ ਮੁੰਡਾ ਤੁਹਾਡਾ ਚੱਕਿਆ, ਇਹਦੇ ਤੇ ਕੋਈ ਪਹਿਲਾਂ ਵੀ ਕੋਈ ਪਰਚਾ ਹੈਗਾ?
ਕੁਛ ਨਹੀਂ ਜੀ, ਕੁਛ ਨਹੀਂ, ਇਹ ਤਾਂ ਮਗਰੋਂ ਬਣਾਉਣ ਦੀਆਂ ਗੱਲਾਂ ਹੁਣ ਸਾਹਿਬ ਇਹਨਾਂ ਦੀ।
ਕੋਈ ਨਹੀਂ ਭਗਤ ਬੰਦਾ ਇਹ।
ਕੋਈ ਸਾਡੇ ਪਿੰਡ 'ਚੋਂ ਪੁੱਛ ਲਓ ਵੀ ਜਾਂ ਨਸ਼ਾ ਵੇਚਦਾ ਜਾਂ ਕੁਛ ਕਰਦਾ ਸਾਡਾ।
ਜਿਹੜਾ ਇੱਕ ਤੁਸੀਂ ਕਹਿੰਦੇ ਤੁਹਾਡਾ ਭਤੀਜਾ ਪਹਿਲਾਂ ਵੀ ਚੱਕਿਆ ਗਿਆ ਸੀ, ਉਹ ਲੱਭਿਆ ਤੇ ਲੱਭੇ ਨਹੀਂ?
ਉਹ ਤਾਂ ਉਹ ਕੁਛ ਲੱਭਿਆ ਨਹੀਂ ਜੀ, ਉਹ ਵੀ ਸਾਡਾ।
ਲੱਭਿਆ ਨਹੀਂ।
ਨਹੀਂ ਜੀ, ਨਹੀਂ।
ਉਹ ਵਿਆਹਿਆ ਵਰਿਆ ਸੀ ਤੇ ਕੁਆਰਾ ਸੀ?
ਨਹੀਂ, ਉਹ ਕੁਆਰਾ ਸੀ।
ਉਹ ਕਿੰਨੇ ਸਾਲ ਗੱਲ ਪੁਰਾਣੀ ਆ?
ਇਹ ਕੋਈ ਹੁਣ ਯਾਦ ਨਹੀਂ ਆ ਰਿਹਾ, ਮੇਰੇ ਹਿਸਾਬ ਨਾਲ ਵੀ 25 ਸਾਲ ਪਹਿਲਾਂ ਹੋ ਗਏ।
25 ਸਾਲ ਪੁਰਾਣੀ।
ਹਾਂਜੀ।
ਫਿਰ ਉਹ ਪਰਿਵਾਰ ਤੇ ਕੀ ਬੀਤੀ ਹੋਊਗੀ ਬਾਈ, ਜਿਹਦਾ ਪਹਿਲਾਂ ਇੱਕ ਗਾਇਬ ਹੋਇਆ ਹੋਵੇ ਬੱਚਾ ਤੇ ਦੁਬਾਰੇ ਬੱਚੇ ਨੂੰ ਐ ਲੈ ਜਾਣ। ਉਹ ਪਰਿਵਾਰ ਨੇ ਫਿਰ 3 ਦਿਨ ਕਿਵੇਂ ਕੱਢਿਆ? ਇਹ ਤਾਂ ਮਾੜੀ ਜੀ ਗੱਲ ਕਰਕੇ ਤੁਰ ਗਏ ਆ ਵੀ ਸਾਥੋਂ ਗਲਤੀ ਹੋ ਗਈ, ਚਲੋ ਗਲਤੀ ਦੇ ਨਾਲ। ਉਹ ਗਲਤੀ ਜੇ ਇਹਦੇ ਮਾਂ ਨੂੰ ਅਟੈਕ ਆ ਜਾਂਦਾ ਜਾਂ ਇਹਦੇ ਪਿਓ ਨੂੰ ਅਟੈਕ ਆ ਜਾਂਦਾ, ਕੌਣ ਜ਼ਿੰਮੇਵਾਰ ਸੀ? ਇਹ ਹਾਲਾਤ ਨਹੀਂ ਸਮਝਦੇ, ਉਹਨਾਂ ਦਾ ਮਾੜੀ ਜੀ ਗਲਤੀ ਕਹਿ ਕੇ ਤੁਰ ਗਏ ਆ। ਅਸੀਂ ਓਨਾ ਚਿਰ ਬਾਈ ਨਹੀਂ ਉੱਠਣਾ ਜਿੰਨਾ ਚਿਰ ਉਹਨਾਂ ਨੂੰ ਸਸਪੈਂਡ ਨਹੀਂ ਕਰਦੇ। ਜਿਹੜਾ 50,000 ਇਹ ਗਰੀਬਾਂ ਤੋਂ ਲਿਆ, 50,000 ਵਾਪਸ ਨਹੀਂ ਕਰਦੇ, ਓਨਾ ਚਿਰ ਜੇ ਇੱਥੇ ਨਹੀਂ ਤਾਂ ਅਸੀਂ ਹਾਈਵੇ ਤੇ ਜਾਵਾਂਗੇ, ਉੱਥੇ ਚੱਕਾ ਜਾਮ ਕਰਾਂਗੇ।
ਜਿਹੜਾ ਮੁੰਡਾ ਲੈ ਗਏ ਸੀ ਉਹ ਹੈਗਾ ਇੱਥੇ ਹੁਣ?
ਆ ਬੈਠਾ ਮੁੰਡਾ।
ਆਇਓ ਬਾਈ, ਇੱਧਰ ਆਇਓ। ਤੁਹਾਨੂੰ ਕੀ ਕਹਿ ਕੇ ਲੈ ਕੇ ਜਾਂਦੇ ਆ ਘਰੋਂ?
ਮੈਨੂੰ ਕਹਿੰਦੇ ਵੀ ਆ ਜਾ। ਮੈਂ ਰੋਟੀ ਖਾਈ ਜਾਂਦਾ ਸੀਗਾ ਜੀ ਘਰੇ, ਆ ਕੇ ਕੰਮ ਤੋਂ ਮੋਟਰਸਾਈਕਲ ਖਲਾਰਿਆ ਤੇ ਨਹਾ ਕੇ ਤੇ ਰੋਟੀ ਖਾਈ ਜਾਂਦਾ ਸੀਗਾ। ਮਗਰ ਹੀ ਆਏ, ਮਤਲਬ ਵੀ 10-15 ਮਿੰਟ ਦੀ ਵੀ ਇੱਥੇ ਹੀ ਪਈ ਹੋਣੀ ਆ, ਤੇ ਆ ਕੇ ਮੈਨੂੰ ਕਹਿੰਦੇ ਵੀ ਚੱਲ ਮਾੜਾ ਜਿਹਾ ਫੋਨ ਫੜਾ ਆਪਦਾ। ਫੋਨ ਫੜ ਲਿਆ ਉਹਨਾਂ ਨੇ ਮੈਥੋਂ। ਫੋਨ ਫੜ ਕੇ ਤੇ ਕਹਿੰਦਾ ਵੀ ਸਾਡੇ ਨਾਲ ਚੱਲ ਗੱਡੀ 'ਚ ਮਾੜਾ ਜਿਹਾ ਬੈਠ ਕੇ ਆਪਾਂ ਗੱਲਬਾਤ ਹੀ ਕਰਨੀ। ਕਹਿੰਦਾ ਛੱਡ ਚੱਲਦੇ ਆ ਵੀ ਅਸੀਂ ਤੇਰੇ ਨਾਲ ਕੋਈ ਕੁੱਟ ਕੋਈ ਗੱਲਬਾਤ ਨਹੀਂ ਕਰਨੀ, ਅਸੀਂ ਤੈਨੂੰ ਵੀ ਕੁੱਟ ਮਾਰ ਨਹੀਂ ਕਰਦੇ, ਵੀ ਅਸੀਂ ਵੀ ਤੈਨੂੰ ਪੁੱਛ ਦੱਸ ਕਰਕੇ ਤੇ ਤੈਨੂੰ ਗੱਡੀ ਧੱਕੇ ਨਾਲ ਬਹਾਇਆ ਗੱਡੀ 'ਚ, ਮੈਨੂੰ ਘਰਦਿਆਂ ਨੂੰ ਧੱਕਾ ਮਾਰਿਆ ਤੇ ਗੱਡੀ ਭਜਾ ਕੇ ਲੈ ਗਏ। ਨੰਬਰ ਇਹਨਾਂ ਨੂੰ ਗਲਤ ਲਿਖਾ ਗਏ ਉਹ। ਬਾਅਦ 'ਚ ਮੈਨੂੰ ਇੱਥੋਂ ਸਿੱਧਾ ਵੀ ਲੈ ਕੇ ਗਏ, ਜਿਹੜੇ ਮਤਲਬ ਵੀ ਮੇਰੇ ਕੋਲ ਕੋਈ ਬੰਦੇ ਕੰਮ ਕਰਾਉਣ ਆਉਂਦੇ ਹੁੰਦੇ ਸੀ। ਉੱਥੋਂ ਘੱਟੋ ਘੱਟ ਡੇਢ ਮਹੀਨਾ ਹੋ ਗਿਆ ਪਹਿਲਾਂ।
ਕਾਹਦਾ ਕੰਮ ਕਰਦੇ ਤੁਸੀਂ?
ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਜੀ। ਮੇਰੇ ਕੋਲ ਹੀਰਾ ਸਿੰਘ ਨਗਰ ਦਾ ਸਾਰਾ ਕੋਟਕਪੂਰੇ ਦਾ ਕੰਮ ਪੈਂਦਾ ਗੇ। ਉਹ ਕੰਮ ਕਰਾਉਂਦੇ ਕਰਾਉਂਦੇ ਤੇ ਉਹਨਾਂ ਨਾਲ ਲਿਹਾਜ਼ ਬਣ ਗਈ ਮੇਰੀ ਵੀ ਕਾਫੀ ਟਾਈਮ ਹੋ ਗਿਆ ਸੀ ਆਉਂਦਿਆਂ ਨੂੰ, ਵੀ ਚੱਲ ਵੀ ਜਾਣ ਪਛਾਣ ਹੋ ਗਈ। ਉਹ ਮੈਨੂੰ ਕਹਿੰਦੇ ਵੀ ਚੱਲ ਜ਼ਮਾਨਤ ਦੇ ਦੂੰਗਾ। ਮੈਂ ਕਿਹਾ ਵੀ ਚੱਲ ਕੋਈ ਨਾ। ਕਹਿੰਦਾ ਆਧਾਰ ਕਾਰਡ ਹੀ ਦੇਣਾ, ਗੱਡੀ ਦੀ ਜ਼ਮਾਨਤ ਲੈਣੀ। ਮੈਂ ਗੱਡੀ ਆ ਵੀ ਗੱਡੀ ਦੀ ਬਾਘੇ ਪੁਰਾਣੇ ਮੈਥੋਂ ਜ਼ਮਾਨਤ ਲਿੱਤੀ ਉਹਨਾਂ ਨੇ ਸੱਦ ਕੇ, ਤੇ ਜ਼ਮਾਨਤ ਦੇ ਦੇ ਕੇ ਤੇ ਮੈਂ ਆ ਗਿਆ ਘਰੇ। ਉਹ ਗੱਲ ਨੂੰ ਮਹੀਨਾ ਹੋਣ ਵਾਲਾ ਜੀ ਉਹ ਗੱਲ ਨੂੰ। ਇਹਨਾਂ ਨੇ ਹੁਣ ਮੈਨੂੰ ਇਸ ਵਾਰ ਘਰੋਂ ਚੱਕਿਆ ਉਹ ਗੱਲ ਪਿੱਛੇ ਚੱਕਿਆ ਕੱਲਾ।
ਵੀ ਤੁਸੀਂ ਜ਼ਮਾਨਤ ਨਹੀਂ ਦਿੱਤੀ ਸੀ?
ਮੈਂ ਹਾਂ ਜ਼ਮਾਨਤ ਕਾਹਤੋਂ ਦਿੱਤੀ ਆ ਵੀ ਉਹ ਬੰਦੇ ਕ੍ਰਿਮੀਨਲ ਸੀਗੇ ਉਹ ਆ ਜਾਓ। ਮੈਂ ਕਿਹਾ ਮੈਨੂੰ ਨਹੀਂ ਇਹ ਗੱਲ ਦਾ ਪਤਾ ਸੀ ਵੀ ਕੌਣ ਆ ਕੌਣ ਨਹੀਂ। ਜਦੋਂ ਉੱਥੇ 8-9 ਮਹੀਨੇ ਹੋ ਗਏ ਰਹਿੰਦਿਆਂ ਨੂੰ ਉਹਨਾਂ ਨੂੰ, ਤੇ ਮੈਨੂੰ ਨਹੀਂ ਪਤਾ। ਫਿਰ ਇਹਨਾਂ ਨੇ ਉੱਥੋਂ ਮੈਨੂੰ ਕਹਿੰਦੇ ਵੀ ਘਰ ਦੱਸ ਦਿਓ। ਮੈਂ ਜੋ ਘਰ ਸੀ ਮੈਨੂੰ ਪਤਾ ਸੀ, ਮੈਂ ਦੱਸਤੇ ਇਹਨਾਂ ਨੂੰ ਵੀ ਆਹ ਘਰ ਬਈ ਤੁਸੀਂ। ਇਹਨਾਂ ਨੇ ਉੱਥੋਂ ਸਿਟੀ ਉੱਥੇ ਚਮਕੌਰ ਸਿੰਘ SHO ਨੂੰ ਫੋਨ ਲਵਾਇਆ, ਉੱਥੋਂ PCR branch ਵਾਲੇ ਬੰਦੇ ਲਿੱਤੇ, ਉੱਥੋਂ ਉਹਨਾਂ ਘਰਾਂ ਤੇ ਰੇਡ ਮਾਰੀ, ਘਰੇ ਉਹਨਾਂ ਨੂੰ ਕੁਛ ਨਹੀਂ ਮਿਲਿਆ। ਫਿਰ ਮੈਨੂੰ ਉੱਥੇ ਜਦੋਂ ਫਤਿਹਗੜ੍ਹ ਥਾਣੇ ਤੋਂ ਉਰਾਂ ਹੀ ਇਹਨਾਂ ਨੇ ਮੇਰੀਆਂ ਅੱਖਾਂ ਵੀ ਬੰਨ੍ਹਤੀਆਂ ਵੀ ਥਾਣੇ ਦਾ ਨਾ ਇਹਨੂੰ ਪਤਾ ਲੱਗ ਗਿਆ ਵੀ ਕਿਹੜੇ ਥਾਣੇ ਲੈ ਕੇ ਆਏ ਆ ਇਹ। ਤੇ ਮੈਨੂੰ ਵਾੜ ਕੇ ਅੰਦਰ ਤੇ ਗਾਂਹ ਜਿੱਥੇ ਆਪ ਪੈਂਦੇ ਆ ਤਾਂ ਉੱਥੇ ਮੈਨੂੰ ਲੈ ਗਏ। ਥੱਲੇ ਨਹੀਂ ਮੈਨੂੰ 2 ਦਿਨ ਤਾਰਿਆ ਉਹਨਾਂ ਨੇ, ਕੁਛ ਵੀ ਨਹੀਂ ਕੀਤਾ ਗਾ। ਉੱਥੇ ਹੀ ਮੈਨੂੰ ਕਹਿੰਦੇ ਵੀ ਹਾਂ ਤੂੰ ਦੱਸ ਵੀ ਬੰਦੇ ਦੱਸ ਦੇ ਕਿੱਥੇ ਆ। ਮੈਂ ਵੀ ਬੰਦੇ ਨਹੀਂ ਮੈਨੂੰ ਪਤਾ, ਜੇ ਮੈਨੂੰ ਪਤਾ ਹੁੰਦੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਕਹਿੰਦੇ ਤੂੰ ਇਹੋ ਜਿਹੇ ਬੰਦੇ ਦੀ ਜ਼ਮਾਨਤ ਦਿੱਤੀ ਆ। ਮੈਂ ਕਿਹਾ ਜੀ ਜ਼ਮਾਨਤ ਦਿੱਤੀ ਆ, ਮੈਂ ਕੋਈ ਗੁਨਾਹ ਕੀਤਾ? ਜੇ ਕੋਈ ਗੁਨਾਹ ਕੀਤਾ ਤੁਸੀਂ ਮੈਨੂੰ ਪਰਚਾ ਕੱਢ ਦਿਓ, ਨਹੀਂ ਨਹੀਂ ਤਾਂ ਫਿਰ ਵੀ ਮੈਂ ਕਿਹਾ ਵੀ ਜੇ ਨਜਾਇਜ਼ ਕੁੱਟੀ ਜਾਂਦੇ ਆ ਤਾਂ ਮੈਂ ਛੱਡ ਦਿਓ ਜੀ।
ਤੁਹਾਡੇ ਤੇ ਕੁੱਟ ਵੀ ਪਈ ਆ?
ਹਾਂਜੀ, ਕੁੱਟਿਆ ਜੀ।
ਕਿੰਨਾ ਕੁੱਟਿਆ ਤੁਹਾਨੂੰ?
ਵੀ ਬਾਹਲਾ ਟੌਰਚਰ ਤਾਂ ਨਹੀਂ, ਜੇ ਵੀ ਇੱਕ ਦਿਨ ਕੀਤਾ ਸੀ ਨਾ, ਦੂਜੀ ਰਾਤ ਵੀ ਕੀਤਾ ਜੀ।
ਕਿਸ ਤਰ੍ਹਾਂ?
ਵੀ ਇਹਨਾਂ ਨੇ ਕੁੱਟਿਆ ਮਾਰੇ, ਲਫੜੇ ਲੁਫੜੇ ਮਾਰੇ ਸੀਗੇ ਮੇਰੇ ਤੇ। ਤਾਂ ਉਦੋਂ ਬਾਅਦ ਤੜਕੇ ਨੂੰ ਇਹਨਾਂ ਨੇ ਕੋਈ ਗੱਲ ਹੋਈ, ਫੋਨ ਚੈੱਕ ਕੀਤਾ ਤੇ ਉਦੋਂ ਬਾਅਦ ਤਲੀਆਂ ਕੁੱਟੀਆਂ ਇਹਨਾਂ ਨੇ ਮੇਰੀਆਂ।
ਠੀਕ ਹੈ ਜੀ, ਉਹਦੇ 'ਚ ਗੱਲ 'ਚ ਵੀ ਨਾ ਨਹੀਂ ਮੰਨਿਆ। ਫਿਰ ਮੈਨੂੰ ਕਹਿੰਦੇ ਵੀ ਤੈਨੂੰ ਸੀਆਈ ਕੋਲ ਮੋਗੇ ਲੈ ਕੇ ਜਾਵਾਂਗੇ, ਮੋਗੇ ਸੀਆਈ ਕੋਲ ਲੈ ਕੇ ਜਾਵਾਂ। ਮੈਂ ਕਿਹਾ ਜੀ ਸੀਆਈ ਕੋਲ ਭਾਵੇਂ ਮੈਨੂੰ ਮਾਰ ਦਿਓ, ਮੈਂ ਕਿਹਾ ਵੀ ਜਦੋਂ ਜਿਹੜੀ ਗੱਲ ਸੀ ਮੈਂ ਤੁਹਾਨੂੰ ਦੱਸਤੀ ਆ, ਮੈਨੂੰ ਜਿਹੜੀ ਗੱਲ ਹੈਗੀ ਤੁਹਾਨੂੰ ਦੱਸ। ਫਿਰ ਮੈਂ ਉਹਨਾਂ ਨੂੰ ਮਿੰਨਤਾਂ ਕੱਢਦਾ ਵੀ ਮੈਂ ਕਿਹਾ ਤੁਸੀਂ ਮੇਰੀ ਇੱਕ ਵਾਰੀ ਘਰੇ ਤਾਂ ਗੱਲ ਕਰਾ ਦਿਓ, ਸਾਡੀ ਘਰੇ ਗੱਲ ਹੋ ਗਈ ਆ, ਸਾਡੀ ਘਰੇ ਗੱਲ ਹੋ ਗਈ ਆ। ਫਿਰ ਕਹਿਣ ਲੱਗ ਗਏ 2 ਲੱਖ ਰੁਪਈਆ ਦੇ ਦੂੰਗਾ ਛੱਡ ਦਾਂਗੇ, 2 ਲੱਖ ਰੁਪਈਆ ਦੇ ਦੇ ਛੱਡ ਦਾਂਗੇ। ਫਿਰ ਇਹਨਾਂ ਨੇ ਮੇਰੀ ਕੋਈ ਘਰੇ ਨਹੀਂ ਗੱਲ ਕਰਾਈ। ਫਿਰ ਕੋਈ ਬੰਦਾ ਵੀ ਕੋਈ ਮਾਮੇ ਘਰ ਰਿਸ਼ਤੇਦਾਰ ਸੀਗਾ ਕੋਈ ਵੀ, ਤੇ ਉਹ ਬੰਦੇ ਨੇ ਕਿਤੇ ਗਾਂਹ ਮੈਨੂੰ ਵੇਖ ਕੇ ਦੱਸਿਆ ਵੀ ਉੱਥੇ ਬੈਠਾ, ਪਤਾ ਨਹੀਂ ਕਿਵੇਂ ਇਹ ਥਾਣੇ ਫਰੋਲਦੇ ਫਰੋਲਦੇ ਉੱਥੇ ਪਹੁੰਚ ਗਏ। ਤੇ ਉਹ ਜਦੋਂ ਉਹਨਾਂ ਨੇ ਕੀਤਾ ਤੇ ਬਾਅਦ ਚ ਇਹਨਾਂ ਨਾਲ ਗੱਲਬਾਤ ਹੋਈ ਵੱਡੇ ਭਾਈ ਨਾਲ, ਉਸ ਤੋਂ ਬਾਅਦ ਇਹਨਾਂ ਨੂੰ ਪਤਾ ਵੀ ਕਿਵੇਂ ਹੋਈ ਕਿਵੇਂ ਨਹੀਂ ਹੋਈ।
ਭੁੱਖਾ ਪਿਆਸਾ ਵੀ ਰੱਖਿਆ ਸਾਨੂੰ?
ਨਹੀਂ, ਭੁੱਖਿਆ ਪਾਸੇ ਨਹੀਂ ਰੱਖਿਆ ਜੀ।
ਰੋਟੀ ਪਾਣੀ ਦਿੰਦੇ ਰਹੇ?
ਪਾਣੀ ਦਿੰਦੇ ਰਹੇ, ਚਾਹ ਪਾਣੀ ਦਿੰਦੇ ਰਹੇ, ਪਰ ਵੀ ਜਿਹੜਾ ਕਹਿੰਦੇ ਸੀ ਉਹ ਬੰਦਾ ਦੱਸਦੇ ਸਾਨੂੰ। ਬੰਦਾ ਜਿਹੜਾ ਉਹ ਸੀਗਾ ਜੀ, ਉਹ ਹੋਰ ਕਿਤੇ ਥਾਣੇ ਦਾ ਪਰਚਾ ਸੀ ਤੇ ਚੱਕਿਆ ਮੈਨੂੰ ਹੋਰ ਕਿਸੇ ਥਾਣੇ ਵਾਲਿਆਂ ਨੇ ਸੀਗਾ ਜੀ।
2 ਲੱਖ ਮੰਗਦੇ ਸੀ ਤੁਹਾਥੋਂ?
ਇਹ ਗੱਲ ਸੀ ਕਹਿੰਦੇ 2 ਲੱਖ ਮੰਗਦੇ ਵੀ, ਯਾਨੀ ਕਿ ਇਹਦੇ ਤੋਂ 2 ਲੱਖ। ਮੈਂ ਸਾਡੇ ਕੋਲੇ ਜਦੋਂ ਅਸੀਂ ਉੱਥੇ ਗਏ, ਮੈਂ ਤਾਂ ਗਰੁੱਪਾਂ 'ਚ ਫੋਟੋ ਪਾ ਪਾ ਜਿਵੇਂ ਜਿਵੇਂ ਮੁੰਡੇ ਕਨੈਕਟ 'ਚ ਸੀਗੇ ਮੇਰੇ, ਉਵੇਂ ਪਤਾ ਕੀਤਾ ਜੀ। ਫਿਰ ਸਾਨੂੰ ਮੈਸੇਜ ਆਇਆ ਵੀ ਇੱਥੇ ਬੰਦਾ ਤਾਂ ਕੋਈ ਹੈਗਾ, ਪਰ ਐ ਨਹੀਂ ਪਤਾ ਕਿੱਥੋਂ ਦਾ। ਫਿਰ ਜਦੋਂ ਅਸੀਂ ਜਾ ਕੇ ਵੈਰੀਫਾਈ ਕੀਤਾ, ਇਹ ਉੱਥੇ ਬੈਠਾ ਸੀ। ਫਿਰ ਚ ਕੋਈ ਸੰਨ 'ਚ ਅਸੀਂ ਉਹ ਜੇ ਬੰਦੇ ਪਾਏ ਕੋਈ, ਤੇ ਬਸ ਫਿਰ ਹੁੰਦੀ ਹਵਾਉਂਦੀ ਗੱਲ 50,000 ਚ ਨਿਬੜੀ ਬਸ।
50,000 ਰੁਪਏ ਲੈ ਲਿਆ ਉਹਨਾਂ ਨੇ। ਹੁਣ ਡਿਪਟੀ ਸਾਹਿਬ ਨੂੰ ਤੁਸੀਂ ਕੀ ਦੱਸਿਆ ਜਦੋਂ ਡਿਪਟੀ ਸਾਹਿਬ ਇੱਥੇ ਆਏ ਹੁਣ?
ਇਹੀ ਕਿਹਾ ਵੀ 50,000 ਉਹਨਾਂ ਨੇ ਲਿਆ ਬਸ, ਕਿਵੇਂ ਦਿੱਤਾ ਕਿਵੇਂ ਗਿਆ ਅਸੀਂ ਇਹ ਨਹੀਂ ਦੱਸ ਸਕਦੇ, ਕਿਉਂਕਿ ਸਾਡੀ ਮਦਦ ਕੀਤੀ ਹੈ ਕਿਸੇ ਬੰਦੇ ਨੇ, ਜਿਹਨੇ ਵੀ ਕੀਤੀ, ਸਾਡਾ ਬੰਦਾ ਕਢਾ ਕੇ ਦਿੱਤਾ, ਅਸੀਂ ਤਾਂ ਉਹਦਾ ਧੰਨਵਾਦ ਕਰਦੇ ਹਾਂ।
ਹੁਣ ਇਹ ਜਿਹੜੇ
ਤੇ ਅਸੀਂ ਨਾਂ ਨਹੀਂ ਕਿਸੇ ਦਾ ਲੈ ਸਕਦੇ, ਪਰ 50,000 ਦਿੱਤਾ।
ਹੁਣ ਇਹਨਾਂ ਨੇ ਕੀ ਭਰੋਸਾ ਦਵਾਇਆ ਜੇ ਵਾਪਸ ਦਵਾਏ ਜਾਣਗੇ 50,000 ਰੁਪਏ ਦਿੱਤਾ?
ਵੈਰੀਫਾਈ ਕਰਦੇ ਆ।
ਵੈਰੀਫਾਈ ਕਰਦੇ ਹਾਂ।
ਤੇ ਜਿਹੜਾ ਪਰਚੇ 'ਚ ਕਹੀ ਜਾਂਦੇ ਆ ਤਾਂ ਨਜਾਇਜ਼ ਕਹੀ ਜਾਂਦੇ ਜੀ, ਉਹ ਤਾਂ ਮੈਂ ਕੋਈ ਉਹ ਜੇ ਫਰੀਦਕੋਟ ਕਮਿਊਨਿਟੀ ਕਿਸੇ ਬੰਦੇ ਨਾਲ ਮਿਲਿਆ ਹੀ ਨਹੀਂ ਫਰੀਦਕੋਟ ਵਾਲਿਆਂ ਨਾਲ ਜੀ।
ਜਿਹੜਾ ਹੁਣ ਪਰਚੇ ਦੇ ਨਾਂ ਲੈਂਦੇ ਉਹ ਕਹਿੰਦੇ ਪਰਚੇ 'ਚ ਨਾ ਕੱਢ ਦਿੱਤਾ ਜਾਊ, ਕੀ ਕੀ?
ਅਜੇ ਤਾਂ ਕੁਛ ਨਹੀਂ ਜੀ, ਅਜੇ ਤਾਂ ਕੋਈ ਗੱਲ ਹੀ ਨਹੀਂ।
ਪਰਚੇ ਦਾ ਉਹ ਦੋ ਮੁਕੱਦਮਿਆਂ ਦਾ ਕਹਿੰਦੇ ਆ ਜੀ ਵੀ ਦੋ ਮੁਕੱਦਮਿਆਂ ਦੇ ਵਿੱਚ ਅਸੀਂ ਬੰਦੇ ਫੜੇ ਸੀਗੇ, ਉਹਨਾਂ ਬੰਦਿਆਂ ਨੇ ਇਹਦਾ ਨਾਂ ਲਿਆ, ਅਸੀਂ ਤਾਂ ਲੈ ਕੇ ਗਏ ਆ। ਹੁਣ ਸਾਨੂੰ ਨਹੀਂ ਦੱਸਿਆ ਵੀ ਕਿਹੜੇ ਮੁਕੱਦਮੇ ਉਹ ਕੀ ਸੀਗੇ। ਹਾਂ, ਬਸ ਉਹ ਆਂਹਦੇ ਵੀ ਇਹਦਾ ਕੋਈ ਰੋਲ ਨਹੀਂ ਸੀਗਾ, ਇਹਨੂੰ ਛੱਡਤਾ ਸੀ।
ਸਾਨੂੰ ਤਾਂ ਹੁਣ ਐਂ ਵੀ ਡਰ ਹੈ, ਜਿਹੜੇ ਅਸੀਂ ਬੋਲੀ ਜਾਂਦੇ, ਹੋ ਸਕਦਾ ਸਾਡੇ ਤੇ ਵੀ ਕੱਲ ਨੂੰ ਪਾ ਦੇ, ਜਦੋਂ ਕਿਸੇ ਵੇਂਹਦੇ ਨਹੀਂ ਜੀ। ਆ ਸਾਡੇ ਸਰਪੰਚ ਸਾਹਿਬ ਦੇ ਚੰਗੇ ਘਰੇ ਬੈਠੇ ਤੇ ਪਾ ਦੇ ਤੇ ਦੂਜਿਆਂ ਤੇ ਵੀ ਪਾ ਹੀ ਦੇਣਗੇ ਜੀ।
ਆਮ ਬੰਦੇ ਦਾ ਕੀ?
ਹੁਣ ਮੰਨ ਲਓ ਆਮ ਬੰਦਾ ਕੀ ਕਰੂਗਾ ਜੀ, ਮੰਨ ਕੇ ਚੱਲੋ ਤੁਸੀਂ ਇਹ ਚੀਜ਼ ਬਾਰੇ। ਹਾਂ, ਹੁਣ ਦੱਸੋ ਕਰਕੇ ਤਾਂ ਕਰਕੇ ਪੁੱਛ ਲਓ ਜੀ, ਅਸੀਂ ਨਾਂ ਕਢਾ ਕੇ ਆਏ ਇਹਦਾ ਵੀ।
ਇਹ ਧੱਕਾ ਕਰ ਰਹੇ ਆ ਪ੍ਰਸ਼ਾਸਨ ਐਵੇਂ ਵੀ 15 ਦਿਨ ਸਾਡੇ ਦੋ ਜਣਿਆਂ ਦਾ ਨਾਮ ਪਿੰਡ ਚੋਂ ਪਾਤਾ, ਮੁੜ ਕੇ ਆਂਦੇ ਤੁਸੀਂ ਨਹੀਂ ਇਸ ਕੰਮ 'ਚ, ਤੇ ਜਿਹੜੇ ਹੈਗੇ ਉਹਨਾਂ ਦਾ ਆਉਂਦਾ ਨਹੀਂ।
ਉਹਨਾਂ ਦਾ ਆਉਂਦਾ ਨਹੀਂ।
ਇਹ ਤੁਸੀਂ ਚਿੱਟਾ ਵੇਚਦੇ ਤੁਹਾਡਾ ਤਾਂ ਆਉਂਦਾ ਸੀ, ਕਹਿੰਦੇ ਸੀ ਵੀ ਚਿੱਟਾ ਵੇਚਦੇ ਤੁਸੀਂ।
ਮੈਂ 2017 ਤੋਂ ਲੈ ਕੇ ਜਾਨ ਤੇ ਖੇਡ ਕੇ ਕਮੇਟੀ ਬਣਾ ਕੇ ਅਸੀਂ ਸਾਡੇ ਪਿੰਡ 100% ਚਿੱਟਾ ਸੀ, ਅਸੀਂ ਖਤਮ ਕਰਾਇਆ। ਉਹਦਾ ਫਲ ਇਹ ਮਿਲਿਆ ਵੀ ਚਿੱਟੇ ਦੀ ਲਿਸਟ 'ਚ ਪ੍ਰਸ਼ਾਸਨ ਨੇ ਮੇਰਾ ਨਾਂ ਪਤਾ ਹੁਣ।
ਤੇ ਉਹ ਮੈਨੂੰ SHO ਸਾਹਿਬ ਨੇ ਦੱਸਿਆ ਹੁੰਦਾ ਇਹ ਬਹੁਤ ਖਤਰੇ ਵਾਲਾ ਪਹਿਲੇ ਦਿਨ ਤਾਂ ਦਾ। ਮੈਂ ਕਿਹਾ ਚੱਲ ਖਤਰੇ ਵਾਲਾ ਤਾਂ ਕੋਈ ਨਹੀਂ, ਜਿਹੜਾ ਆਖੇ ਤੂੰ ਪੰਚਾਇਤਾਂ ਤੋਂ ਲਿਖਾ ਕੇ ਦੇ ਚਾਹੇ ਕੁਛ ਕਰ। ਮੈਂ ਕਿਹਾ ਮੈਂ ਨਹੀਂ ਕਿਸੇ ਤੋਂ ਲਿਖਾ ਕੇ ਦੇਣਾ, ਜੇ ਮੈਂ ਵੇਚਦਾ ਤਾਂ ਮੈਨੂੰ ਫੜ ਕੇ ਅੰਦਰ ਕਰ। ਉਹਦੇ ਕੋਲ ਤਾਂ ਮੈਂ ਆ ਗਿਆ ਐਂ ਕਹਿ ਕੇ। ਦੂਜੇ ਦਿਨ ਡਿਪਟੀ ਸਾਹਿਬ ਨੇ ਸੱਦੇ, ਉਹ ਆਂਦਾ ਸਾਨੂੰ ਵੀ ਇਹਦਾ ਤਾਂ ਓਨਾ ਚਿਰ ਡੰਡਾ ਆਂਦਾ ਜਿੰਨਾ ਚਿਰ ਨਾਂ ਨਹੀਂ ਨਿਕਲਦਾ। ਤੇ ਮੈਂ ਫਿਰ ਤਿੰਨਾਂ ਪੰਚਾਇਤਾਂ ਤੋਂ 10 ਜਣਿਆਂ ਦੇ ਉੱਥੇ ਬਿਆਨ ਦਵਾ ਕੇ ਆਇਆ। ਸਾਰੇ ਪਿੰਡ ਨੇ ਕਿਹਾ ਵੀ ਨਹੀਂ ਵੇਚਦਾ ਇਹ, ਇਸ ਕੰਮ ਵਾਲਾ ਨਹੀਂ, ਇਹ ਤਾਂ ਛਡਾਉਣ ਵਾਲਾ ਹੈ।
ਆਂਦਾ ਥਾਣਾ ਹੀ ਲਿਆ ਜੀ ਇੱਥੇ ਜੀ।
ਫੇਰ ਜਾ ਕੇ ਉਸ 'ਚ ਮੇਰਾ ਖਹਿੜਾ ਛੁੱਟਿਆ। ਇਹ ਤਾਂ ਇਹੋ ਜਿਹੇ ਕੰਮ ਕਰਦੇ।
ਹਾਂ, ਉਹ ਗੁਰਪ੍ਰੀਤ ਸਿੰਘ ਆਂਦਾ ਕਿ ਥਾਣਾ ਹੀ ਇੱਥੇ ਲੈ ਜੀ।
ਹੁਣ ਦੂਜੀ ਵਾਰ ਫੇਰ ਆਖੇ ਇਹਦੀ ਲੋੜ ਸੀਗੀ ਇਹ।
ਕਿਹੜਾ?
ਨਹੀਂ, ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ, ਐਮਐਲਏ ਦੇ ਖਾਸੋ ਖਾਸ ਹੋ, ਤੇ ਤੁਹਾਡੇ ਤੇ ਵੀ ਇਦਾਂ ਦਾ ਹੋ ਗਿਆ ਫਿਰ ਆਮ ਬੰਦੇ ਦਾ ਕੀ ਬਣੂਗਾ ਫਿਰ?
ਉਹ ਗੁਰਪ੍ਰੀਤ ਆਂਦਾ ਕਿ ਥਾਣਾ ਇੱਥੇ ਚੱਕ ਕੇ ਲੈ ਜੇ ਤੁਹਾਡੇ ਮਗਰ।
ਉਹੀ ਤਾਂ ਕਹੀ ਜਾਂਦੇ, ਇਹ ਵੀ ਹੁਣ ਸਰਪੰਚ ਦਾ ਭਤੀਜਾ ਸੀਗਾ, ਅਸੀਂ ਵੀ ਸਰਪੰਚ ਐ, ਸਾਡੇ ਨਾਲ ਹੀ ਇਹ ਕੁਛ ਹੋਈ ਜਾਂਦਾ। ਦੱਸ ਹੁਣ ਅਸੀਂ ਕੀ ਕਰੀਏ, ਆਮ ਲੋਕਾਂ ਦਾ ਕੀ ਬਣੂਗਾ? ਇੱਕ ਬੰਦੇ ਦਾ ਨਾਂ ਆ ਜਾਣਾ, ਇਹ ਤਾਂ ਕਹਿ ਦਿੰਦੇ ਵੀ ਇਹ ਫਰੀ ਹੋ ਗਏ ਹੁਣ, ਵੀ ਅਸੀਂ ਉਹਨੂੰ ਇੱਕ ਕਹਿਤਾ ਵੀ ਨਹੀਂ ਇਸ ਕੰਮ 'ਚ, ਇੱਕ ਵਾਰੀ ਕਹਿਤਾ, ਦੂਜੇ ਵਾਰੀ ਕਹਿਤਾ ਨਾ ਨਹੀਂ ਇਸ ਕੰਮ 'ਚ, ਤਾਂ ਉਹ ਕਿੱਡਾ ਅਸਰ ਪੈਂਦਾ ਬੰਦੇ ਤੇ। ਇਸ ਗੱਲ ਦਾ ਕਿਸੇ ਨੇ ਸੋਚਿਆ ਕਿਤੇ ਇਸ ਗੱਲ ਨੂੰ?
ਅੱਜ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਰਾਵਾਂ ਪਿੰਡ ਵੱਲੋਂ ਕੁਝ ਜਥੇਬੰਦੀਆਂ ਨੇ ਇੱਕ ਸਾਂਝੇ ਤੌਰ ਤੇ ਇੱਥੇ ਇਕੱਠ ਕੀਤਾ ਹੋਇਆ। ਅਸੀਂ ਇਸ ਵੇਲੇ ਮੰਡੀ ਹੈਗੇ ਹਾਂ ਤੇ ਇਹਨਾਂ ਦੀ ਇੱਕ ਮੰਗ ਸੀਗੀ ਵੀ ਜੀ ਕੋਈ ਇੱਥੇ ਇਹਨਾਂ ਨੂੰ ਲੱਗਿਆ ਕਿ ਸਾਡਾ ਕੋਈ ਇੱਦਾਂ ਪੁਲਿਸ ਮਹਿਕਮੇ ਪ੍ਰਤੀ ਇਹਨਾਂ ਦਾ ਰੋਸ ਸੀਗਾ ਵੀ ਸਾਡਾ ਕੋਈ ਵਿਅਕਤੀ ਹੈਗਾ ਜਿਹਨੂੰ ਪੁਲਿਸ ਲੈ ਗਈ ਸੀਗੀ, ਤੇ ਉਹ ਵਿਅਕਤੀ ਤਾਂ ਇੱਥੇ ਹੀ ਹੈ, ਉਹ ਘਰ ਹੀ ਹੈ, ਤੇ ਉਹ ਅਸੀਂ ਵੈਰੀਫਾਈ ਉਹੀ ਚੈੱਕ ਕਰਨ ਆਏ ਸੀਗੇ।
ਨਹੀਂ, ਉਹ ਤਾਂ ਹੁਣ ਆਇਆ ਨਾ, ਪਹਿਲਾਂ ਛੁਡਵਾ ਕੇ ਲਿਆਂਦਾ। ਪਹਿਲਾਂ ਤੁਹਾਡੇ ਜਿਹੜੀ ਪੰਜਾਬ ਪੁਲਿਸ ਲੈ ਕੇ ਗਈ ਸੀ ਬਿਨਾਂ ਦੱਸੇ, ਜਿਹੜੀ ਗੱਡੀ 'ਚ ਆਉਂਦੇ ਆ ਉਸ ਗੱਡੀ ਦਾ ਨੰਬਰ ਵੀ ਨਹੀਂ ਸੀ ਸਰ ਜੀ।
ਉਹ ਜਿੰਨੇ ਫੈਕਟਸ ਹੈ ਹੁਣ ਮੌਕੇ ਤੇ ਆ ਕੇ ਮੇਰੇ ਨਾਲ ਡੀਐਸਪੀ ਧਰਮਕੋਟ ਵੀ ਆਏ ਨੇ, ਮੌਕੇ ਦੇ ਹਲਕਾ ਜੀਓ ਨੇ, ਤੇ ਮੈਂ ਆਪ ਆ ਕੇ ਜਥੇਬੰਦੀਆਂ ਪਰਿਵਾਰ ਨਾਲ ਮਿਲਿਆ, ਉਹਨਾਂ ਦੀ ਮਾਤਾ ਨਾਲ ਮਿਲਿਆ। ਉਹਨਾਂ ਨੇ ਜੋ ਜੋ ਰੋਸ ਲਿਖਾਏ ਨੇ, ਪਲੱਸ ਉਹਨਾਂ ਨੇ ਇੱਕ ਸਾਨੂੰ ਦਰਖਾਸਤ ਵੀ ਦਿੱਤੀ ਹੈ। ਜੋ ਜੋ ਉਹਦੇ ਵਿੱਚ ਐਲੀਗੇਸ਼ਨ ਨੇ ਉਸ ਮੁਤਾਬਕ ਅਸੀਂ ਫੈਕਟਸ ਚੈੱਕ ਕਰਾਂਗੇ। ਪਹਿਲਾਂ ਤਾਂ ਸਾਨੂੰ ਥਾਣੇ ਦਾ ਸਾਰਾ ਰਿਕਾਰਡ ਮੰਗਾਉਣਾ ਪੈਣਾ, ਉਹਦੇ ਮੁਤਾਬਕ ਹੀ ਜੋ ਅਗਲੀ ਕਾਰਵਾਈ ਹੋਏਗੀ, ਜੇ ਕਿਸੇ ਦਾ ਕੋਈ ਉਹਦੇ ਵਿੱਚ ਲੈਪਸ ਮਿਲਿਆ ਤੇ ਬਣਦੀ ਕਾਰਵਾਈ ਵੀ ਕਰਾਂਗੇ।
ਜਦੋਂ ਕਿਤੋਂ ਲੈਣ ਜਾਂਦੇ ਆਪਾਂ ਘਰੋਂ ਤੇ ਉਹਦੇ ਪਰਿਵਾਰ ਨੂੰ ਦੱਸਣਾ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਫਲਾਣੇ ਥਾਣੇ ਤੋਂ ਆਹ ਸਾਡਾ ਨੰਬਰ ਹੈ ਤੇ ਤੁਸੀਂ ਪਿੱਛੇ ਆ ਸਕਦੇ ਹੋ? ਤੇ ਪਰਿਵਾਰ ਕਹਿੰਦਾ ਸਾਨੂੰ ਕੋਈ ਨੰਬਰ ਨਹੀਂ ਦੇ ਕੇ, ਜੇ ਨੰਬਰ ਦੇ ਗਏ ਆ ਤਾਂ ਉਹ ਗਲਤ ਦੇ ਗਏ।
ਦੇਖੋ, ਉਹਦੇ ਵਿੱਚ ਇਹ ਲਾਅ ਦਾ ਵਿਸ਼ਾ ਹੈ, ਕਾਨੂੰਨ ਦਾ ਵਿਸ਼ਾ ਹੈਗਾ, ਠੀਕ ਹੈ। ਇਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ, ਕਾਨੂੰਨ ਸਾਨੂੰ ਕਈ ਤਰ੍ਹਾਂ ਦੇ ਇਖਤਿਆਰ ਦਿੰਦਾ ਹੈ, ਪਰ ਮੌਕੇ ਤੇ ਕੀ ਹੋਇਆ, ਕਿਸ ਚੀਜ਼ ਵਾਸਤੇ ਜੇ ਮੁੰਡੇ ਦੀ ਪੁੱਛਗਿੱਛ ਹੋਈ ਹੈ, ਪਹਿਲਾਂ ਤਾਂ ਚੈੱਕ ਕਰਦੇ ਆ ਵੀ ਆਪਾਂ ਜਿਹੜਾ ਲੈ ਕੇ ਗਏ ਆ ਉਹ ਚੀਜ਼ ਨੂੰ ਪਹਿਲਾਂ ਵੈਰੀਫਾਈ ਕਰ ਲਈਏ, ਫਿਰ ਐਜ਼ ਪਰ ਡਾਕੂਮੈਂਟਡ ਜੋ ਰਿਕਾਰਡ ਹੈ ਉਹਦੇ ਮੁਤਾਬਕ ਅਸੀਂ ਇਹਨਾਂ ਦੀ ਜੋ ਦਰਖਾਸਤ ਦਿੱਤੀ ਹੈ ਉਹਦੇ ਮੁਤਾਬਕ ਅਸੀਂ ਸ਼ੋਅ ਕੋਜ਼ ਉਹਦਾ ਐਕਸ਼ਨ ਲਵਾਂਗੇ।
ਤੁਹਾਡੇ ਮੈਂ 2 ਲੱਖ ਰੁਪਏ ਦੀ ਮੰਗ ਕੀਤੀ ਗਈ, ਜੇ 2 ਲੱਖ ਰੁਪਏ ਦੇ ਦੋਗੇ ਤਾਂ ਨੌਜਵਾਨ ਨੂੰ ਛੱਡ ਦਿੱਤਾ ਜਾਊਗਾ। ਉਸ ਤੋਂ ਬਾਅਦ 50,000 ਰੁਪਏ ਚ ਕਮਿਟਮੈਂਟ ਹੋਊਗੀ। ਉਹ ਕਹਿੰਦੇ 50,000 ਸਾਨੂੰ ਠੀਕ ਹੈ, 50,000 ਰੁਪਏ ਦੇ ਕੇ ਇਹ ਕਹਿੰਦੇ ਨੌਜਵਾਨ ਨੂੰ ਛੁਡਵਾ ਕੇ ਲੈਂਦਾ ਸੀ।
ਉਹ ਇਹ ਵੀ ਇਹਨਾਂ ਨੇ ਇੱਕ ਇੱਥੇ ਆ ਕੇ ਮੁੱਦਾ ਰੱਖਿਆ ਵੀ ਜੀ ਇਹ ਕਹਿ ਰਹੇ ਨੇ ਜੀ ਅਸੀਂ ਇਹਦੇ ਵਿੱਚ ਪੈਸਾ ਦਿੱਤਾ ਹੈ। ਉਹ ਮੈਂ ਜਦੋਂ ਪੁੱਛਿਆ ਹੈਗਾ, ਉਹ ਅਜੇ ਚੀਜ਼ ਉਹਨਾਂ ਨੇ, ਉਹ ਕਹਿੰਦੇ ਅਸੀਂ ਤੁਹਾਨੂੰ ਦਰਖਾਸਤ ਵਿੱਚ ਮੈਂਸ਼ਨ ਕਰਕੇ ਦਵਾਂਗੇ, ਇੱਥੇ ਨਹੀਂ ਇਹਨਾਂ ਨੇ ਕੁਝ ਡਿਸਕਲੋਜ਼ ਕੀਤਾ। ਤੇ ਉਹ ਵੀ ਜਿਹੜਾ ਪੈਸੇ ਦੀ ਜੇ ਕੋਈ ਇਹੋ ਜਿਹੀ ਗੱਲ ਹੈ, ਉਹ ਵੀ ਅਸੀਂ ਵੈਰੀਫਾਈ ਕਰ ਲਾਂਗੇ।
ਸਰ, ਪੁਲਿਸ ਕੋਲੇ ਇਹੋ ਜੀ ਅਥਾਰਟੀ ਹੈ ਵੀ ਬਿਨਾਂ ਨੰਬਰ ਪਲੇਟ ਤੋਂ ਆਉਣਾ ਤੇ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਚੱਕ ਕੇ ਲੈ ਜਾਣਾ?
ਦੇਖੋ, ਬਿਨਾਂ ਨੰਬਰ ਪਲੇਟ ਆਉਣਾ ਵਾਹੀਕਲ ਵੈਸੇ ਹੀ ਆਫੈਂਸ ਹੈਗਾ ਜੀ, ਪਰ ਜਿੰਨਾ ਚਿਰ ਅਸੀਂ ਰਿਕਾਰਡ ਨਹੀਂ ਦੇਖਦੇ, ਮੈਂ ਉਹ ਚੀਜ਼ ਤੇ ਕਮੈਂਟ ਨਹੀਂ ਕਰ ਸਕਦਾ।
ਪਰਿਵਾਰ ਦਾ ਪਹਿਲਾਂ ਵੀ ਇੱਕ ਬੱਚਾ ਚੱਕਿਆ ਗਿਆ, ਉਹ ਕਹਿੰਦੇ ਅਜੇ ਤੱਕ ਨਹੀਂ ਲੱਭਿਆ ਸਾਡਾ।
ਉਹ ਇਹ ਹੁਣ ਇਹ ਦੇਖੋ, ਜ਼ਿਲ੍ਹਾ ਫਰੀਦਕੋਟ ਦਾ ਇਹਨਾਂ ਲੋਕਲ ਲੈਵਲ ਤੇ ਇਹਨਾਂ ਤੇ ਕਾਰਵਾਈ ਹੋਈ ਹੋਣੀ ਹੈ। ਅਸੀਂ ਤਾਂ ਮੋਗੇ ਤੋਂ ਆਏ ਆ ਇਹਨਾਂ ਨਾਲ ਗੱਲਬਾਤ ਕਰਨ।